ਸਾਧ ਸੰਗਤ ਜੀਓ, ਚੌਪਈ ਸਾਹਿਬ ਦੀ ਜਿਹੜੀ ਮਹਾਨਤਾ ਹੈ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ ਅੱਜ। ਸੋ ਪਿਆਰਿਓ, ਕਿਸ ਤਰ੍ਹਾਂ ਅਸੀਂ ਪਾਠ ਕਰੀਏ ਜਿਹਦੇ ਨਾਲ ਬਰਕਤ ਜਿਹੜੀ ਹੈ ਹੋਰ ਵੀ ਵੱਧ ਜਾਵੇ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਚੌਪਈ ਸਾਹਿਬ ਦੀ ਬਾਣੀ ਦਾ ਪਾਠ ਆਪਾਂ ਸਾਰੇ ਕਰਦੇ ਹਾਂ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ। ਸੋ ਸਾਧ ਸੰਗਤ, ਬਹੁਤ ਵਧੀਆ ਗੱਲ ਹੈ ਜੀ, ਕਰਨਾ ਚਾਹੀਦਾ ਸਾਰਿਆਂ ਨੂੰ। ਮੈਂ ਤੇ ਕਹਿਣਾ ਹੁੰਦਾ ਕਿ ਬੱਚਿਆਂ ਨੂੰ ਵੀ ਦੱਸਿਆ ਕਰੋ ਮਹਾਨਤਾ, ਬੱਚਿਆਂ ਨੂੰ ਵੀ ਨਾਲ ਜੋੜੋ। ਬਾਣੀ ਪੜ੍ਹਨੀ, ਪਾਠ ਕਰਨਾ, ਨਿਤਨੇਮ ਕਰਨਾ ਬੜੀ ਚੰਗੀ ਗੱਲ ਹੈ, ਸਾਰੇ ਕਰਿਆ ਕਰੋ, ਬੜਾ ਚੰਗਾ ਸੁਭਾਅ ਹੈ, ਸਾਰੇ ਕਰਿਆ ਕਰੋ, ਬੜੀ ਚੰਗੀ ਗੱਲ ਆ। ਸੋ ਸਾਧ ਸੰਗਤ, ਜਦੋਂ ਅਸੀਂ ਚੌਪਈ ਸਾਹਿਬ ਦੀ ਮਹਾਨਤਾ ਨੂੰ ਜਾਣਾਂਗੇ, ਜਦੋਂ ਸਾਨੂੰ ਅਰਥਾਂ ਦਾ ਪਤਾ ਲੱਗੇਗਾ, ਅਰਥਾਂ ਸਮੇਤ ਵੀ ਕਰਿਆ ਕਰੋ, ਜਦੋਂ ਅਰਥਾਂ ਦਾ ਸਾਨੂੰ ਪਤਾ ਲੱਗੇਗਾ ਨਾ, ਤਾਂ ਸਾਧ ਸੰਗਤ ਸਾਡੀ ਅੰਦਰਲੀ ਜਿਹੜੀ ਇਮਿਊਨਿਟੀ ਹੈ, ਜਿਹੜਾ ਸਾਡਾ ਹੌਸਲਾ ਹੈ, ਜਾਂ ਇੰਝ ਕਹਿ ਲਓ ਵੀ ਸਾਨੂੰ ਪਤਾ ਲੱਗੇਗਾ ਵੀ ਪਰਮਾਤਮਾ ਦੀ ਹੋਂਦ ਕੀ ਹੈ, ਜਾਂ ਇੰਝ ਕਹਿ ਲਓ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਸ ਤਰ੍ਹਾਂ ਅਕਾਲ ਪੁਰਖ ਨੂੰ ਬੇਨਤੀ ਕਰਦੇ ਨੇ। ਕਿਉਂਕਿ ਜੇ ਆਪਾਂ ਆਪਣੇ ਤੌਰ ਤੇ ਸ਼ਬਦ ਜੋੜ ਕੇ ਬੇਨਤੀ ਕਰੀਏ ਤੇ ਸ਼ਾਇਦ ਉਹ ਗੱਲ ਨਾ ਬਣੇ, ਪਰ ਜਿਹੜੀ ਗੱਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਰ ਦਿੱਤੀ ਚੌਪਈ ਸਾਹਿਬ ਦੇ ਵਿੱਚ, ਉਹਦੇ ਵਰਗੀ ਬੇਨਤੀ ਨਹੀਂ ਦੁਨੀਆ ਤੇ ਬਣੀ। ਸਾਧ ਸੰਗਤ, ਐਡੀ ਵੱਡੀ ਮਹਾਨਤਾ ਹੈ, ਐਡੀ ਵੱਡੀ ਕਿਰਪਾ ਹੈ ਸਤਿਗੁਰਾਂ ਦੀ। ਗੁਰਮੁਖ ਪਿਆਰਿਓ, 5 ਪਾਠ ਕਰ ਲਓ, 11 ਪਾਠ ਕਰ ਲਓ, ਸਾਧ ਸੰਗਤ ਸਾਨੂੰ ਨਾ ਪਾਠ ਕਰਨੇ ਚਾਹੀਦੇ ਆ। ਰੋਜ਼ਾਨਾ ਅਸੀਂ ਪਾਠ ਕਰੀਏ, ਇੰਨੇ ਪਾਠ ਕਰੀਏ ਸਾਧ ਸੰਗਤ ਚੌਪਈ ਸਾਹਿਬ ਦੇ 5, 11 ਜਾਂ 2 ਜਾਂ 3 ਐਕਸਟਰਾ। ਨਿਤਨੇਮ ਤੇ ਚਲੋ ਕਰਨਾ ਹੀ ਕਰਨਾ ਹੁੰਦਾ ਹੈ, ਉਦੋਂ ਬਾਅਦ ਵੀ ਜੇ ਅਸੀਂ ਕਰਨਾ ਚਾਹੀਏ ਤੇ ਅਸੀਂ ਪਾਠ ਜ਼ਰੂਰ ਕਰੀਏ ਸਾਧ ਸੰਗਤ, ਰੋਜ਼ਾਨਾ ਲਗਾਤਾਰ ਇੱਕ ਮਹੀਨਾ ਜਾਂ ਕਿਤੇ ਵੱਧ ਵੀ ਅਸੀਂ ਕਰਕੇ ਵੇਖੀਏ ਤੇ ਦਿਲੋਂ ਮੰਗੀ ਮੁਰਾਦ ਜਿਹੜੀ ਹੈ ਨਾ ਉਹ ਪੂਰੀ ਹੋ ਜਾਂਦੀ ਹੈ। ਇਹ ਗੁਰੂ ਦੀ ਐਸੀ ਬਰਕਤ ਹੈ, ਐਸੀ ਕਿਰਪਾ ਆ ਸਾਧ ਸੰਗਤ, ਇੰਨੀ ਕਿਰਪਾ ਹੈ ਮੇਰੇ ਸਤਿਗੁਰੂ। ਚੌਪਈ ਸਾਹਿਬ ਦਾ ਨਿਤਨੇਮ ਕਰਨ ਨਾਲ ਸਾਰੀਆਂ ਆਉਣ ਵਾਲੀਆਂ ਵੱਡੀਆਂ ਤੋਂ ਵੱਡੀਆਂ ਮੁਸੀਬਤਾਂ ਵੀ ਟਲ ਜਾਂਦੀਆਂ ਨੇ। ਚੌਪਈ ਸਾਹਿਬ ਦੀ ਰਚਨਾ ਖੁਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀਤੀ ਹੈ। ਸਾਧ ਸੰਗਤ ਜੀਓ, ਵਾਹਿਗੁਰੂ ਕੋਲੋਂ ਕੁਝ ਵੀ ਮੰਗ ਲਓ, ਚੌਪਈ ਸਾਹਿਬ ਦੇ ਜਾਪ ਕਰਕੇ ਗੁਰੂ ਤੇ ਅਟੁੱਟ ਭਰੋਸਾ ਸਾਡਾ ਹੋਵੇ ਤੇ ਪਿਆਰਿਓ ਯਾਦ ਰੱਖਿਓ, ਸਤਿਗੁਰੂ ਜੀ ਕਦੇ ਵੀ ਖਾਲੀ ਨਹੀਂ ਮੋੜਨਗੇ ਤੇ ਸਾਡੇ ਕੋਲੇ ਸ਼ਬਦ ਦੀ ਜਿਹੜੀ ਕਮਾਈ ਹੈ ਨਾ।
ਦਰ ਦਰ ਤੇ ਭਟਕਣਾ ਬੰਦ ਕਰੀਏ ਤੇ ਸਾਧ ਸੰਗਤ, ਵਾਹਿਗੁਰੂ ਦੀ ਅਸੀਂ ਹੋਂਦ ਨੂੰ ਜਾਣਨਾ ਹੋਵੇ ਤੇ ਅਸੀਂ ਉਹਦੇ ਨੇੜੇ ਹੋਣ ਦੀ ਕੋਸ਼ਿਸ਼ ਕਰੀਏ, ਸਤਿਗੁਰੂ ਮਹਾਰਾਜ ਦੇ ਨੇੜੇ ਹੋਣ ਦੀ ਕੋਸ਼ਿਸ਼ ਕਰੀਏ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨੇੜੇ ਹੋਣ ਦੀ ਕੋਸ਼ਿਸ਼ ਕਰੀਏ। ਜਦੋਂ ਅਸੀਂ ਕੋਸ਼ਿਸ਼ ਕਰਾਂਗੇ ਕਿ ਸਤਿਗੁਰੂ ਤੇਰੀ ਹੀ ਕਿਰਪਾ ਹੈ, ਤੇਰੀ ਹੀ ਰਹਿਮਤ ਹੈ, ਤੇ ਮੇਰੇ ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰ ਦੇਣਗੇ, ਮੇਰੇ ਪਾਤਸ਼ਾਹ ਜੀ ਨੇ ਸਾਡੇ ਤੇ ਮਿਹਰਾਮਤ ਕਰ ਦੇਣੀ। ਗੁਰਮੁਖ ਪਿਆਰਿਓ, ਸਤਿਗੁਰੂ ਉਦੋਂ ਕਿਰਪਾ ਕਰਦੇ ਨੇ, ਮੇਰੇ ਪਾਤਸ਼ਾਹ ਜੀ ਉਦੋਂ ਰਹਿਮਤਾਂ ਕਰਦੇ ਨੇ ਜਦੋਂ ਅਸੀਂ ਖੁਦ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ। ਸਤਿਗੁਰੂ ਜੀ ਤੇਰੀ ਵੱਡੀ ਕਿਰਪਾ ਆ, ਸਤਿਗੁਰੂ ਜੀ ਤੇਰੀ ਮਿਹਰਾਮਤ ਆ, ਸਤਿਗੁਰੂ ਤੇਰੀ ਅਪਾਰ ਕਿਰਪਾ ਆ, ਹੇ ਮੇਰੇ ਮਾਲਕ ਜੀ ਤੂੰ ਹੀ ਸਾਰਾ ਕੁਝ ਦੇਣਹਾਰ ਹੈ, ਸਤਿਗੁਰੂ ਤੇਰੀ ਬੜੀ ਵੱਡੀ ਕਿਰਪਾ ਆ, ਤੇਰੀ ਬੜੀ ਵੱਡੀ ਰਹਿਮਤ ਆ, ਤੇ ਮੇਰੇ ਸਤਿਗੁਰੂ ਜੀ ਉਦੋਂ ਕਿਰਪਾ ਕਰਦੇ ਨੇ, ਉਦੋਂ ਮਿਹਰਾਮਤ ਕਰਦੇ ਨੇ। ਗੁਰਮੁਖ ਪਿਆਰਿਓ, ਮੈਂ ਕਈ ਵਾਰੀ ਬੇਨਤੀਆਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਨੇ ਆਪ ਸੰਗਤ ਨਾਲ ਕਿ ਸ਼ਬਦ ਦੀ ਜਿਹੜੀ ਕਮਾਈ ਹੈ ਨਾ, ਸ਼ਬਦ ਦੀ ਕਮਾਈ ਜਿੰਨੀ ਅਸੀਂ ਕਰਾਂਗੇ। ਹੁਣ ਕਈ ਸਾਡੇ ਵੀਰ ਭੈਣ ਹੁੰਦੇ ਆ, ਕਈ ਵੀਰ ਭੈਣ ਭਰਾਵਾਂ ਨੇ ਬਹੁਤ ਸਾਰੇ ਪਾਠ ਕੀਤੇ, ਚੌਪਈ ਸਾਹਿਬ ਦੇ, ਜਪਜੀ ਸਾਹਿਬ ਦੇ ਪਾਠ ਕੀਤੇ, ਬੜੀ ਚੰਗੀ ਗੱਲ ਹੈ, ਕਰਨਾ ਚਾਹੀਦਾ। ਮੈਂ ਤੇ ਇਸ ਗੱਲ ਦੇ ਬਿਲਕੁਲ ਹੱਕ ਦੇ ਵਿੱਚ ਹਾਂ ਕਿ ਅਸੀਂ ਨਿਤਨੇਮ ਕਰਾਂਗੇ, ਅਸੀਂ ਪਾਠ ਕਰਾਂਗੇ ਤੇ ਉਹਦਾ ਫਲ ਜਿਹੜਾ ਸਾਨੂੰ ਪ੍ਰਾਪਤ ਹੋਣਾ। ਨਾ ਇਹ ਗੱਲ ਹੁੰਦੀ ਹੈ ਕਿ ਭਾਈ ਸਾਹਿਬ ਜੀ ਪਾਠ ਤੁਸੀਂ ਕਰ ਦਿਓ ਤੇ ਫਲ ਜਿਹੜਾ ਨਾ ਸਾਨੂੰ ਮਿਲ ਜੇ। ਸਾਧ ਸੰਗਤ, ਇਹ ਗੱਲ ਨਹੀਂ ਬਣਦੀ ਹੁੰਦੀ, ਕਿਉਂਕਿ ਜੇ ਅਸੀਂ ਭੋਜਨ ਛਕਾਂਗੇ ਤੇ ਭੁੱਖ ਸਾਡੀ ਮਿਟੇਗੀ, ਕਿਸੇ ਹੋਰ ਦੀ ਨਹੀਂ। ਕਹਿਣ ਤੋਂ ਭਾਵ ਜੇ ਅਸੀਂ ਨਿਤਨੇਮ ਕਰਾਂਗੇ, ਪਾਠ ਕਰਾਂਗੇ, ਉਹਦਾ ਫਲ ਸਾਨੂੰ ਹੀ ਮਿਲਣਾ, ਕਿਸੇ ਹੋਰ ਨੂੰ ਨਹੀਂ ਮਿਲਣਾ। ਤੇ ਕਈ ਵਾਰੀ ਇਹ ਹੁੰਦਾ ਨਾ ਵੀ ਭਾਈ ਸਾਹਿਬ ਜੀ ਤੁਸੀਂ ਪਾਠ ਕਰਦੇ ਹੋ, ਉਹਦਾ ਫਲ ਜਿਹੜਾ ਸਾਨੂੰ ਮਿਲ ਜੇ, ਇੰਝ ਹੋ ਜੇ, ਆਹ ਹੋ ਜਾਏ, ਇਹ ਇੱਦਾਂ ਦੀ ਕੋਈ ਗੱਲ ਨਹੀਂ। ਪਾਠ ਖੁਦ ਕਰਾਂਗੇ ਤੇ ਉਹਦਾ ਫਲ ਸਾਨੂੰ ਆਪ ਮਿਲੇਗਾ, ਕਿਸੇ ਨੂੰ ਨਹੀਂ ਮਿਲਣਾ। ਸੋ ਸਾਧ ਸੰਗਤ ਜੀਓ, ਅਸੀਂ ਖੁਦ ਕੋਸ਼ਿਸ਼ ਕਰੀਏ, ਇਸ ਗੱਲ ਨੂੰ ਸਮਝਣ ਦੀ ਅਸੀਂ ਕੋਸ਼ਿਸ਼ ਕਰੀਏ ਕਿ ਸਤਿਗੁਰੂ ਮਹਾਰਾਜ ਕਿਰਪਾ ਕਰਦੇ ਨੇ, ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਸਤਿਗੁਰੂ ਜੀ ਕਿਰਪਾ ਕਰਦੇ ਨੇ, ਮਿਹਰਾਮਤ ਕਰਦੇ ਨੇ। ਗੁਰਸਿੱਖੋ, ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਪਾਠ ਹੋਵੇ ਤੇ ਨਾਲ ਅਟੁੱਟ ਵਿਸ਼ਵਾਸ ਵੀ ਹੋਵੇ ਕਿ ਮੇਰੇ ਸਤਿਗੁਰੂ ਜੀ ਮੇਰੇ ਤੇ ਕਿਰਪਾ ਜ਼ਰੂਰ ਕਰਨਗੇ। ਇਹ ਨਾ ਹੋਵੇ ਪਾਠ ਕਰੀ ਜਾਈਏ ਤੇ ਮਨ ਕਿਤੇ ਹੋਰ ਭਟਕੀ ਜਾਵੇ ਤੇ ਮਨ ਦੇ ਵਿੱਚ ਹੋਵੇ ਵੀ ਫਲਾਨਾ ਬਾਬਾ ਦੇਖਾਂਗੇ, ਜੇ ਇੱਧਰੋਂ ਕਿਰਪਾ ਨਾ ਹੋਈ ਫਲਾਣੇ ਬਾਬੇ ਕੋਲ ਜਾਵਾਂਗੇ, ਜੇ ਇੱਧਰੋਂ ਕਿਰਪਾ ਹੋ ਗਈ ਤੇ ਠੀਕ ਹੈ, ਨਾ ਹੋਈ ਤਾਂ ਆਪਣੇ ਕੋਲੇ ਆਪਸ਼ਨ ਹੈਗਾ, ਫਲਾਣੇ ਬਾਬੇ ਨੂੰ ਜਾ ਕੇ ਗੁਰੂ ਬਣਾ ਲਾਂਗੇ। ਇਹ ਗੱਲ ਨਾ ਹੋਵੇ ਸਾਧ ਸੰਗਤ।
ਕਈ ਵਾਰੀ ਬੇਨਤੀਆਂ ਕੀਤੀਆਂ ਮੈਂ, ਤੁਹਾਡੇ ਵਿੱਚੋਂ ਸੰਗਤ ਜਿਹੜੇ ਹੁੰਦੇ ਆ ਨਾ ਵੀਰ ਭੈਣ ਭਰਾ, ਕਈ ਵਾਰੀ ਆਸ ਰੱਖ ਕੇ ਬੈਠ ਜਾਂਦੇ ਆ। ਜਿਹੜਾ ਬੇਗਾਨੀ ਆਸ ਰੱਖਦਾ ਹੈ, ਉਹ ਕਦੇ ਵੀ ਪੂਰੀ ਨਹੀਂ ਹੁੰਦੀ। ਇਹ ਗੱਲ ਹਮੇਸ਼ਾ ਯਾਦ ਰੱਖਿਓ, ਬੇਗਾਨੀ ਆਸ ਰੱਖਣ ਵਾਲਾ ਕਦੇ ਪਾਸ ਹੀ ਨਹੀਂ ਹੁੰਦਾ। ਜਿਹੜਾ ਬੇਗਾਨੀ ਆਸ ਰੱਖਦਾ ਹੈ ਨਾ, ਉਹ ਕਦੇ ਪਾਸ ਨਹੀਂ ਹੁੰਦਾ। ਸੋ ਜਿਹੜਾ ਇੱਕ ਤੇ ਆਸ ਰੱਖਦਾ, ਜਿਵੇਂ ਬੁੱਲੇ ਸ਼ਾਹ ਜੀ ਕਹਿੰਦੇ ਨੇ, ਦਰ ਦਰ ਦੀ ਦੁਰ ਦੁਰ ਨਾਲੋਂ ਤੂੰ ਹੋ ਜਾ ਇੱਕ ਦਰਦਾ, ਜੇ ਦਰ ਦਰ ਤੇ ਫਿਰੇ ਭਟਕਦਾ ਬੁੱਲੇ ਸ਼ਾਹ ਸਾਈਂ ਮੁਆਫ ਨਹੀਂ ਕਰਦਾ। ਕਹਿੰਦੇ ਫਿਰ ਮੁਆਫ ਨਹੀਂ ਕਰਦਾ ਉਹ ਪਰਮਾਤਮਾ। ਉਹ ਇਸ ਕਰਕੇ ਮੁਆਫ ਨਹੀਂ ਕਰਦਾ ਸਾਧ ਸੰਗਤ, ਕਿਉਂਕਿ ਉਹਨੂੰ ਦਰ ਦਰ ਤੇ ਭਟਕਣ ਵਾਲਾ, ਜਿਹੜਾ ਦਰ ਦਰ ਤੇ ਆਸ ਰੱਖ ਕੇ ਫਿਰੇ ਤੇ ਜਿਹੜਾ ਕਵੇ ਕਿ ਮੈਨੂੰ ਇੱਧਰੋਂ ਵੀ ਖੈਰ ਪਵੇਗੀ, ਉੱਧਰੋਂ ਵੀ ਖੈਰ ਪਵੇਗੀ, ਮੈਨੂੰ ਇੱਧਰੋਂ ਵੀ ਕੁਝ ਮਿਲ ਜਾਏਗਾ, ਉੱਧਰੋਂ ਵੀ ਕੁਝ ਮਿਲ ਜਾਏਗਾ, ਮੈਨੂੰ ਇੱਧਰੋਂ ਵੀ ਕੁਝ ਚਾਹੀਦਾ, ਉੱਧਰੋਂ ਵੀ ਚਾਹੀਦਾ, ਤੇ ਪਿਆਰਿਓ ਉਹਦੀ ਮੰਨਤ ਕਦੇ ਵੀ ਪੂਰੀ ਨਹੀਂ ਹੁੰਦੀ। ਮੇਰੇ ਸਤਿਗੁਰੂ ਜੀ ਉਹਦੇ ਤੇ ਕਿਰਪਾ ਕਦੀ ਨਹੀਂ ਕਰਦੇ ਜਿਹੜਾ ਆਸ ਰੱਖਦਾ, ਸਤਿਗੁਰੂ ਜੇ ਦੇ ਤਾ ਤਾਂ ਵੀ ਤੇਰਾ, ਜੇ ਨਾ ਦਿੱਤਾ ਤਾਂ ਵੀ ਤੇਰਾ, ਮੈਂ ਤੇਰਾ ਦਰ ਛੱਡ ਕੇ ਕਿਤੇ ਨਹੀਂ ਹੋ ਜਾਣਾ। ਹੇ ਮੇਰੇ ਮਾਲਕਾ, ਮੈਨੂੰ ਤੇਰੇ ਦਰ ਤੋਂ ਹੀ ਮਿਲਣਾ ਸਾਰਾ ਕੁਝ, ਤੇ ਮੈਨੂੰ ਤੂੰ ਹੀ ਦੇਈਂ ਸੱਚੇ ਸਤਿਗੁਰੂ ਜੀ, ਮੈਨੂੰ ਤੂੰ ਹੀ ਸਾਰਾ ਕੁਝ ਬਖਸ਼ਿਸ਼ ਕਰਨਾ ਮੇਰੇ ਮਾਲਕ ਜੀ, ਤੂੰ ਹੀ ਉਹ ਮੇਰੇ ਤੇ ਕਿਰਪਾ ਕਰਨੀ ਹੈ ਸਤਿਗੁਰੂ ਜੀ, ਐਡੀ ਕਿਰਪਾ ਕਰਿਓ। ਤੇਰਾ ਦਰ ਸਾਰੇ ਦਰਾਂ ਤੋਂ ਸਰਬੋਤਮ ਹੈ, ਉੱਚਾ ਹੈ ਮੇਰੇ ਮਾਲਕ ਜੀ। ਤੇਰੇ ਦਰ ਦਾ ਜਿਹੜਾ ਹੈ ਮੈਂ ਕੂਕਰ ਬਣ ਕੇ ਰਵਾਂ, ਤੇਰੇ ਦਰ ਦੀ ਜਿਹੜੀ ਅਹਿਮੀਅਤ ਹੈ ਮੈਨੂੰ ਉਹ ਸਮਝ ਆ ਜਾਏ ਸਤਿਗੁਰੂ, ਮੈਂ ਤੇਰੇ ਦਰ ਤੋਂ ਬਿਨਾਂ ਕਿਤੇ ਵੀ ਨਾ ਜਾਵਾਂ ਮੇਰੇ ਮਾਲਕਾ, ਮੇਰੇ ਤੇ ਐਸੀ ਕਿਰਪਾ ਕਰ। ਇਹ ਮੰਗੀਏ ਸਭ ਤੋਂ ਵੱਧ ਜਿਹੜੀ ਗੱਲ ਹੈ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਾਡਾ ਜਿਹੜਾ ਭਰੋਸਾ ਹੈ ਨਾ, ਉਹ ਡੋਲਦਾ ਆ। ਅੱਜ ਦੇ ਸਮੇਂ ਦੇ ਵਿੱਚ ਅਸੀਂ ਡੋਲ ਜਾਂਦੇ ਹਾਂ। ਅਸੀਂ ਡੋਲੀਏ ਨਾ, ਅਸੀਂ ਚੜ੍ਹਦੀ ਕਲਾ ਦੇ ਵਿੱਚ ਰਹੀਏ। ਅਸੀਂ ਹਮੇਸ਼ਾ ਕਹੀਏ, ਸਤਿਗੁਰੂ ਤੇਰੀ ਕਿਰਪਾ, ਤੇਰੀ ਰਹਿਮਤ, ਤੇਰੀ ਸਭ ਤੋਂ ਵੱਡੀ ਕਿਰਪਾ ਮੇਰੇ ਤੇ ਵਰਤ ਜਾਏ, ਮੈਨੂੰ ਭਟਕਣ ਦੀ ਕਿਤੇ ਲੋੜ ਹੀ ਨਾ ਪਵੇ ਮੇਰੇ ਮਾਲਕ ਜੀ, ਐਸੀ ਮੇਰੇ ਤੇ ਕਿਰਪਾ ਕਰ ਦਿਓ, ਮੇਰੇ ਤੇ ਐਸੀ ਰਹਿਮਤ ਕਰ ਦਿਓ। ਹੇ ਸੱਚੇ ਸਤਿਗੁਰੂ ਜੀ, ਮੇਰੇ ਤੇ ਰਹਿਮਤ ਕਰ ਦਿਓ ਤੇ ਸੱਚੇ ਸਤਿਗੁਰੂ ਮੈਨੂੰ ਸ਼ਬਦ ਬਾਣੀ ਦੀ ਪੜ੍ਹਨ ਦੀ ਜਾਚ ਦੇ ਦਿਓ, ਮੈਨੂੰ ਸ਼ਬਦ Gurbani ਦੀ ਜਾਚ ਦੇ ਦਿਓ ਤੇ ਮੇਰੇ ਸਤਿਗੁਰੂ ਜੀ ਕਿਰਪਾ ਕਰ ਦੇਣਗੇ। ਸੋ ਗੁਰਮੁਖ ਪਿਆਰਿਓ, ਐਸੀ ਜਾਚ ਗੁਰੂ ਤੋਂ ਮੰਗੀਏ, ਇੰਨੀ ਕਿਰਪਾ ਜਿਹੜੀ ਹੈ ਸਤਿਗੁਰੂ ਦੀ ਸਾਡੇ ਉੱਪਰ ਹੋ ਜਾਏ ਤੇ ਸਾਡਾ ਜਿਹੜਾ ਭਰੋਸਾ ਹੈ ਨਾ, ਸਿਦਕ ਜਿਹੜਾ ਹੈ, ਭਰੋਸਾ ਦਾਨ ਆਪਾਂ ਮੰਗਦੇ ਨਾ, ਦਾਨਾ ਸਿਰ ਦਾਨ, ਨਾਮ ਦਾਨ, ਤੇ ਸਤਿਗੁਰੂ ਜੀ ਇਹ ਸਾਨੂੰ ਦੇ ਦਿਓ ਦੋ ਦਾਨ, ਹੋਰ ਨਹੀਂ ਕੁਝ ਚਾਹੀਦਾ ਮੇਰੇ ਮਾਲਕ ਜੀ, ਬਾਕੀ ਸਾਰਾ ਕੁਝ ਤੇ ਆਪਣੇ ਆਪ ਹੀ ਮਿਲ ਜਾਏਗਾ। ਇਹ ਭਰੋਸਾ ਬਣਾ ਕੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।